ਦੋਸਤੋ, ਅੱਜ ਆਪਾਂ ਬਹੁਤ ਹੀ ਟੇਸਟੀ ਮੱਠੀਆਂ ਬਣਾਉਣ ਲੱਗੇ ਹਾਂ, ਜਿਹੜੀਆਂ ਕਿ ਮੇਰੀਆਂ ਫੇਵਰਟ ਨੇ। ਅਕਸਰ ਜਦੋਂ ਵੀ ਮੰਮੀ ਮੱਠੀਆਂ ਬਣਾਉਂਦੀ ਤਾਂ ਸਪੈਸ਼ਲ ਮੇਰੇ ਵਾਸਤੇ ਉਹ ਅਲੱਗ ਬਣਾਉਂਦੀ ਸੀ ਤੇ ਹੋਰ ਸਾਰੇ ਪਰਿਵਾਰ ਵਾਸਤੇ ਅਲੱਗ। ਤੇ ਜਿਹੜੀਆਂ ਉਹ ਮੇਰੀਆਂ ਫੇਵਰਟ ਸੀਗੀਆਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਾਂ, ਕਿਉਂਕਿ ਬਹੁਤ ਹੀ ਕ੍ਰਿਸਪੀ ਬਣਦੀਆਂ ਨੇਗੀਆਂ। ਇਹਦੇ ਵਾਸਤੇ ਆਪਾਂ ਲਿਆ ਹੋਇਆ ਜੀ ਗੁੜ, ਜਿਹੜਾ ਕਿ ਆਪਾਂ ਅੱਧਾ ਕਿਲੋ ਲਿਆ, ਕੁੱਟ ਕੇ ਆਪਾਂ ਇਹਨੂੰ ਰੱਖ ਲਿਆ ਸੀਗਾ। ਤੇ ਇੱਧਰ ਆਪਾਂ ਲਿਆ ਹੋਇਆ ਜੀ ਪੌਣਾ ਕਿਲੋ ਆਟਾ, ਮਤਲਬ 750 ਗ੍ਰਾਮ ਜਿਹੜਾ ਉਹ ਆਪਾਂ ਆਟਾ ਲਿਆ ਗਾ। ਜੇਕਰ ਤੁਸੀਂ ਮਿੱਠਾ ਖਾਣਾ ਮਤਲਬ ਵੀ ਘੱਟ ਪਸੰਦ ਕਰਦੇ ਹੋ, ਫਿਰ ਤੁਸੀਂ ਕਿਲੋ ਆਟਾ ਲੈ ਸਕਦੇ ਹੋ ਤੇ ਅੱਧਾ ਕਿਲੋ ਇਹਦੇ ਵਿੱਚ ਗੁੜ ਪਾ ਸਕਦੇ ਹੋ। ਹੁਣ ਆਪਾਂ ਗੁੜ ਨੂੰ ਇੱਕ ਭਾਂਡੇ ਵਿੱਚ ਪਾ ਲਾਂਗੇ, ਕਿਉਂਕਿ ਇਹਨੂੰ ਆਪਾਂ ਪਿਘਲਾਉਣਾ ਗਾ, ਵਿੱਚ ਖੋਰਨਾ ਪਾਣੀ ਦੇ। ਤੇ ਪੌਣੀ ਕੁ ਬਾਟੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ ਦੀ, ਅੱਧੀ ਤੋਂ ਥੋੜ੍ਹੀ ਜਿਹੀ ਘੱਟ, ਪੌਣੀ ਕਹਿ ਰਹੀ ਹਾਂ, ਅੱਧੀ ਤੋਂ ਥੋੜ੍ਹੀ ਜਿਹੀ ਘੱਟ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ ਦੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਐਵੇਂ ਭਿਉਂ ਕੇ ਰੱਖ ਦਾਂਗੇ ਥੋੜ੍ਹੇ ਟਾਈਮ ਵਾਸਤੇ, ਤਾਂ ਜੋ ਵਿੱਚ ਜਿਹੜੀਆਂ ਡਲੀਆਂ ਨੇਗੀਆਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ ਤੇ ਸਾਰਾ ਗੁੜ ਆ ਜਿਹੜਾ ਉਹ ਪਾਣੀ ਵਿੱਚ ਵਧੀਆ ਰਚ ਜੇ। ਤੇ ਹੁਣ ਹਾਂਜੀ, ਜੇ ਤੁਸੀਂ ਚਾਹੋ ਜਿਵੇਂ ਜ਼ਿਆਦਾ ਕਾਹਲੀ ਆ ਤੇ ਇਹਨੂੰ ਤੁਸੀਂ ਗਰਮ ਵੀ ਕਰ ਸਕਦੇ ਹੋ, ਤੇ ਜਦੋਂ ਇਹ ਪਿਘਲ ਜੇ ਤੇ ਫਿਰ ਆਪਾਂ ਇਹਨੂੰ ਬਿਲਕੁਲ ਠੰਡਾ ਕਰਕੇ ਫੇਰ ਹੀ ਆਪਾਂ ਇਹਦਾ ਜਿਹੜਾ ਆਟਾ ਗੁੰਨਣਾ ਜੇ, ਐਵੇਂ ਵੀ ਕਰ ਸਕਦੇ ਹੋ।
ਘੋਲ ਲੈਣਾ ਵਧੀਆ ਤਰੀਕੇ ਨਾਲ ਇਹਨੂੰ।
ਤੇ ਨਹੀਂ ਆਪਾਂ ਇਹਨੂੰ ਅੱਧਾ ਘੰਟਾ ਪਹਿਲਾਂ ਭਿਉਂ ਦੇਣਾ, ਤਾਂ ਜੋ ਜਿਹੜੀਆਂ ਡਲੀਆਂ ਨੇ ਵਧੀਆ ਨਰਮ ਹੋ ਜਾਣ, ਫਿਰ ਤਾਂ ਇਹ ਵਧੀਆ ਮੈਸ਼ ਹੋ ਜਾਂਦੀਆਂ ਨੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਤਾਂ ਜਿਹੜਾ ਗੁੜ ਆ ਵਧੀਆ ਵਿੱਚ ਮਿਕਸ ਹੋ ਜੇ। ਤੇ ਦੇਖ ਲਓ, ਆਪਾਂ ਕੁੱਟ ਕੇ ਪਾਇਆ ਸੀਗਾ ਤੇ ਸਾਰੀਆਂ ਡਲੀਆਂ ਵਿੱਚ ਵਧੀਆ ਮਿਕਸ ਹੋ ਗਈਆਂ। ਤੇ ਹੁਣ ਆਪਾਂ ਗੁੜ ਨੂੰ ਚੰਗੀ ਤਰ੍ਹਾਂ, ਮਤਲਬ ਜਿਹੜਾ ਪਾਣੀ ਵਿੱਚ ਮਿਕਸ ਹੋ ਗਿਆ ਗੁੜ ਨੂੰ ਆਪਾਂ ਛਾਣ ਲਾਂਗੇ, ਤਾਂ ਜੋ ਕੋਈ ਵੀ ਇਹਦੇ ਵਿੱਚ ਕਚਰਾ ਵਗੈਰਾ, ਜਿਵੇਂ ਗੰਨੇ ਦੇ ਹੁੰਦੇ ਨੇ ਜਿਹਦੇ ਵਿੱਚ ਡੱਕੇ ਜਿਹੇ ਆ ਜਾਂਦੇ ਜਾਂ ਕੁਝ ਹੋਰ ਵੀ ਕਚਰਾ ਮਚਰਾ ਹੁੰਦਾ, ਉਹ ਨਿਕਲ ਜਾਂਦਾ। ਇਸ ਕਰਕੇ ਹੁਣ ਆਪਾਂ ਇਹਨੂੰ ਛਾਣ ਕੇ ਫਿਰ ਆਪਾਂ ਜਿਹੜਾ ਆਟਾ ਉਹ ਗੁੰਨ ਕੇ ਤਿਆਰ ਕਰਾਂਗੇ ਜੀ। ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ ਜੀ। ਲਓ ਜੀ, ਗੁੜ ਪਿਘਲ ਗਿਆ ਵਧੀਆ ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ ਜੀ।
ਠੀਕ ਹੈ ਜੀ।
ਕੋਈ ਵੀ ਖੁੱਲ੍ਹਾ ਜਿਹਾ ਭਾਂਡਾ ਲੈ ਕੇ ਉਹਦੇ ਵਿੱਚ ਪਾ ਲਾਂਗੇ ਜੀ। ਪਾਣੀ ਘੱਟ ਹੀ ਪਾਇਓ ਜੀ ਗੁੜ 'ਚ, ਕਿਉਂਕਿ ਜੇ ਵੱਧ ਜੇ ਫਿਰ ਆਪਾਂ ਨੂੰ ਆਟਾ ਹੋਰ ਪਾਉਣਾ ਪਊ ਤੇ ਫਿਰ ਬਿਲਕੁਲ ਹੀ ਫਿੱਕੀਆਂ ਬਣ ਜਾਣਗੀਆਂ ਜਿਹੜੀਆਂ ਆਪਣੀਆਂ ਮੱਠੀਆਂ ਹੋਣਗੀਆਂ। ਤੇ ਇੱਧਰ ਆਪਾਂ ਜਿਹੜਾ ਆਟਾ ਲਿਆ ਜੀ, ਚੰਗੀ ਤਰ੍ਹਾਂ ਆਪਾਂ ਛਾਣ ਲਿਆ ਸੀਗਾ, ਇਹਨੂੰ ਆਪਾਂ ਖੁੱਲ੍ਹੇ ਜਿਹੇ ਭਾਂਡੇ 'ਚ ਪਾ ਲਾਂਗੇ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦੇ ਵਾਲਾ ਉਹ ਆਪਾਂ ਹੁਣ ਜਿਹੜਾ ਆਟਾ ਉਹ ਗੁੰਨਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅਜਵਾਇਣ। ਜੇਕਰ ਤੁਹਾਨੂੰ ਅਜਵਾਇਣ ਨਹੀਂ ਵਧੀਆ ਲੱਗਦੀ ਤਾਂ ਤੁਸੀਂ ਸੌਂਫ ਵੀ ਪਾ ਸਕਦੇ ਹੋ, ਜੇ ਸੌਂਫ ਨਹੀਂ ਵਧੀਆ ਲੱਗਦੀ ਤਾਂ ਅਜਵਾਇਣ, ਤੇ ਜੇ ਦੋਨੇ ਵਧੀਆ ਲੱਗਦੇ ਤਾਂ ਦੋਨੇ ਵੀ ਇਹਦੇ ਵਿੱਚ ਆਪਾਂ ਮਿਕਸ ਕਰ ਸਕਦੇ ਹਾਂ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਘਿਓ।
ਘਿਓ ਕਿੰਨਾ ਕੁ ਪਾਉਣਾ ਜੀ?
ਇਹ ਆਪਾਂ ਅੱਧੀ ਕੁ ਕੌਲੀ ਲਿਆ ਹੋਇਆ ਜੀ। ਇਹ ਸਾਰੇ ਨੂੰ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਝੱਸ ਲਾਂਗੇ ਜੀ।
ਠੀਕ ਹੈ, ਮਤਲਬ ਘਿਓ ਨਾਲ ਇਹਨੂੰ ਉਹ ਕਰ ਲੈਣਾ ਰਮਣਾ,
ਝੱਸ ਲੈਣਾ ਜੀ ਸਾਰੇ ਆਟੇ 'ਚ।
ਠੀਕ ਹੈ।
ਇਹਦੇ ਨਾਲ ਕ੍ਰਿਸਪੀ ਬਣ ਜਾਣੀ ਆ, ਮਤਲਬ ਹਾਰਡ ਜਿਹੀਆਂ ਨਹੀਂ ਹੋਣੀਆਂ ਖਾਣ 'ਚ। ਸੋ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਜੇ ਤੁਸੀਂ ਚਾਹੋ ਵੀ ਘਿਓ ਨਹੀਂ ਪਾਉਣਾ ਤਾਂ ਤੁਸੀਂ ਤੇਲ ਨੂੰ ਗਰਮ ਕਰਕੇ ਠੰਡਾ ਕਰਕੇ ਇਹਦੇ ਵਿੱਚ ਪਾ ਕੇ ਝੱਸ ਸਕਦੇ ਹੋ ਜੀ।
ਹੁਣ ਤੁਸੀਂ ਅੱਜ ਦੇ ਟਾਈਮ ਦੋਸਤੋ, ਕਿਉਂਕਿ ਮੌਸਮ ਠੰਡਾ ਮੀਂਹ ਵਾਲਾ, ਕਿਸੇ ਵੀ ਪਿੰਡ 'ਚ ਵੜੋਗੇ ਨਾ ਤਾਂ ਤੁਹਾਨੂੰ ਮਤਲਬ ਖੁਸ਼ਬੂ ਆ ਹੀ ਜਾਣੀ ਹੈ ਲੱਡੂਆਂ ਦੀ, ਮੱਠੀਆਂ ਦੀ।
<laughs> ਲੱਡੂਆਂ ਦੀ ਨਹੀਂ ਜੀ, ਗੁਲਗੁਲਿਆਂ ਦੀ, ਮੱਠੀਆਂ
ਲੱਡੂਆਂ ਦੀ, ਗੁਲਗੁਲਿਆਂ ਦੀ, ਮਿੱਠੀਆਂ ਦੀ, ਹਾਂ ਇੱਕੋ ਗੱਲ ਆ।
ਹਾਂਜੀ।
ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹਨਾ, ਆਹ
ਸਾਰੇ ਕਹੀ ਜਾਂਦੇ ਸੀ ਜੀ ਕਈ ਦਿਨਾਂ ਦੇ, ਮੈਂ ਕਿਹਾ ਚਲੋ ਮੇਰੀਆਂ ਹੀ ਮਨਪਸੰਦ ਬਣਾ ਕੇ ਦਿਖਾਉਂਦੇ ਆ ਤੇ ਸਾਰਿਆਂ ਦੀ ਫੇਵਰਟ ਬਣਾਉਂਦੇ ਜੀ ਇਹ ਚੀਜ਼। ਤੇ ਇਹ ਚੀਜ਼ ਨੂੰ ਆਪਾਂ ਲੰਮਾ ਟਾਈਮ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਮਤਲਬ ਇਹਨੂੰ ਆਪਾਂ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਕਿਸੇ ਵੀ ਏਅਰ ਟਾਈਟ 'ਚ ਪਾ ਕੇ ਆਪਾਂ ਇਹਨੂੰ ਰੱਖ ਦਾਂਗੇ, ਜਦੋਂ ਵੀ ਚਿੱਤ ਕਰੇ ਉਦੋਂ ਆਪਾਂ ਇਹਨੂੰ ਖਾ ਸਕਦੇ ਹਾਂ।
ਠੀਕ ਆ। ਆਹ 5-4 ਮਿੰਟ ਇਹਦੀ ਮਾਲਿਸ਼ ਜਿਹੀ ਕਰ ਦੇਣੀ ਆ ਹੁਣ, ਹੈਂ?
ਹਾਂਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਲਿਆ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਜਿਹੜਾ ਆਟਾ ਉਹ ਆਪਾਂ ਗੁੰਨ ਕੇ ਤਿਆਰ ਕਰ ਲਾਂਗੇ ਜੀ।
ਠੀਕ ਹੈ, ਇਹ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ।
ਹਾਂਜੀ, ਕਈ ਵਾਰ ਐਵੇਂ ਹੁੰਦਾ ਵੀ ਵਧ ਜਾਂਦਾ, ਵੈਸੇ ਆਪਾਂ ਜਿਹੜਾ ਪਾਣੀ ਪਾਇਆ ਗਾ ਉਹ ਪੂਰਾ ਵਧੀਆ, ਮਤਲਬ ਵੀ ਇਹਦੇ ਹਿਸਾਬ ਨਾਲ ਹੀ ਪਾਇਆ ਗਾ।
ਸੋ ਵਾਧਾ ਤਾਂ ਹੈ ਨਹੀਂ, ਘੱਟ ਭਾਵੇਂ ਜਾਵੇ, ਫਿਰ ਆਪਾਂ ਥੋੜਾ ਦੂਜਾ ਪਾਣੀ ਪਾ ਲਾਂਗੇ ਜੀ।
ਠੀਕ ਹੈ ਜੀ, ਹੁਣ ਥੋੜਾ ਥੋੜਾ ਕਰਕੇ ਇਹ ਪਾਈ ਜਾਣਾ।
ਲਓ ਜੀ, ਸਾਰੇ ਨੂੰ ਆਪਾਂ ਗੁੰਨ ਲੈਂਦੇ ਹਾਂ ਜੀ। ਤੇ ਇਹ ਜਿਹੜਾ ਆਟਾ ਉਹ ਆਪਾਂ ਹਾਰਡ ਹੀ ਗੁੰਨਣਾ ਗਾ, ਜ਼ਿਆਦਾ ਆਪਾਂ ਸੌਫਟ ਨਹੀਂ ਕਰਨਾ ਹੈਗਾ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਪਾਣੀ ਵਧੀਆ ਪੂਰਾ ਪੂਰਾ ਆਇਆ ਹੈਗਾ। ਮਤਲਬ ਆਪਾਂ ਲਈ ਸੀ ਜੀ ਪੌਣੀ ਕੁ ਬਾਟੀ ਗੁੜ ਦੀ ਤੇ ਅੱਧੀ ਕੱਪ ਇਹਦੇ ਵਿੱਚ ਪਾਣੀ ਦੀ ਪਾ ਲਈ ਸੀ, ਤੇ ਵਧੀਆ ਪੂਰਾ ਪੂਰਾ ਜਿਹੜਾ ਪਾਣੀ ਆ ਚੁੱਕਿਆ ਹੈਗਾ। ਸੋ
ਮਤਲਬ ਜੇ ਇੰਨਾ ਇੰਨਾ ਸਮਾਨ ਲਾਉਂਗੇ ਦੋਸਤੋ ਤਾਂ ਜਮਾ ਪੂਰਾ ਪੂਰਾ ਆਊਗਾ।
ਹਾਂਜੀ, ਪੂਰਾ ਪੂਰੀ ਆਊਗਾ। ਤੇ ਆਟਾ ਜਿਹੜਾ ਉਹ ਆਪਾਂ ਹਾਰਡ ਗੁੰਨਣਾ ਤਾਂ ਜਿਹੜੀਆਂ ਮੱਠੀਆਂ ਵਧੀਆ ਬਣ ਕੇ ਤਿਆਰ ਹੋਣ, ਸੌਫਟ ਨਹੀਂ ਆਪਾਂ ਇਹਦਾ ਆਟਾ ਗੁੰਨਣਾ। ਸੋ ਵਧੀਆ ਹਾਰਡ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਗੁੰਨ ਕੇ ਤਿਆਰ ਕਰ ਲਾਂਗੇ ਜੀ।
ਮਤਲਬ ਰੋਟੀਆਂ ਵਾਲਾ ਆਟਾ ਨਹੀਂ ਗੁੰਨਣਾ?
ਰੋਟੀਆਂ ਵਾਲੀ ਗੁੰਨ ਸਕਦੇ ਆ ਜੀ, ਵੀ ਹਾਂ ਰੋਟੀਆਂ ਵਾਲਾ ਆਪਾਂ ਹਾਰਡ ਹੀ ਹੁੰਦਾ, ਕਿਉਂਕਿ ਅਲੱਗ-ਅਲੱਗ ਹੁੰਦਾ, ਕਈ ਤਾਂ ਵੀ ਜ਼ਿਆਦਾ ਨਰਮ ਦੀਆਂ ਬਣਾਉਂਦੇ ਨੇ, ਕਈ ਹਾਰਡ ਦੀਆਂ ਬਣਾਉਂਦੇ ਨੇ। ਸੋ ਜਿਹੜੀ ਹਾਰਡ ਆਟਾ ਹੁੰਦਾ ਉਹਦੇ ਨਾਲ ਜਿਹੜੀਆਂ ਰੋਟੀਆਂ ਵਧੀਆ ਫੁੱਲ ਫੁੱਲ ਕੇ ਆਉਂਦੀਆਂ ਨੇਗੀਆਂ। ਇਸ ਕਰਕੇ ਸਖਤ ਜਿਹੜਾ ਉਹ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਾਂਗੇ ਜੀ। ਥੋੜਾ ਜਿਹਾ ਬਸ ਪਾਣੀ ਇਹਦੇ ਵਿੱਚ ਹੋਰ ਛਿੱਟਾ ਜਿਹਾ ਦੇ ਲੈਂਦੇ ਹਾਂ ਤੇ ਆਟਾ ਜਿਹੜਾ ਵਧੀਆ ਗੁੰਨ ਕੇ ਤਿਆਰ ਹੋ ਜਾਊਗਾ ਜੀ। ਲਓ ਜੀ, ਆਟਾ ਆਪਾਂ ਗੁੰਨ ਲਿਆ ਸੀ, ਹੁਣ ਆਪਾਂ ਇਹਦੇ ਪੇੜੇ ਆ ਜਿਹੜੇ ਵੱਡੇ ਵੱਡੇ ਬਣਾ ਕੇ ਤਿਆਰ ਕਰ ਲੈਣੇ ਤੇ ਰੋਟੀ ਆਪਾਂ ਇਹਦੀ ਵੇਲ ਲੈਣੇ ਆ।
ਠੀਕ ਹੈ, ਰੋਟੀ ਵੇਲਣੀ ਹੈ ਇਹਦੀ।
ਹਾਂਜੀ।
ਫਿਰ ਰੋਟੀ ਨੂੰ ਆਪਾਂ ਕੱਟ ਦਿਆਂਗੇ।
ਹਾਂਜੀ, ਚਾਹੇ ਤਾਂ ਗੋਲ ਕੌਲੀ ਨਾਲ ਕੱਟ ਲਈਏ ਗੋਲ ਤੇ ਚਾਹੇ ਚੌਰਸ, ਜਿਵੇਂ ਵੀ ਤੁਹਾਨੂੰ ਵਧੀਆ ਲੱਗਦੇ ਨੇ ਉਵੇਂ ਆਪਾਂ ਇਹਦੀ ਜਿਹੜੀ ਸ਼ੇਪ ਉਹ ਆਪਾਂ ਕੱਟ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਹੁਣ ਇਹਨੂੰ ਆਪਾਂ ਵੇਲ ਲੈਂਦੇ ਹਾਂ ਜੀ।
ਬੜੀ ਮੋਟੀ ਕੱਟਣੀ ਹੈ ਮਤਲਬ ਪੂਰੀ?
ਨਹੀਂ, ਥੋੜੀ ਜਿਹੀ ਮੋਟੀ ਉਹ ਕਰ ਲਾਂਗੇ ਜੀ।
ਰੋਟੀ ਨਾਲੋਂ ਕਹਿ ਰਿਹਾ।
ਰੋਟੀ ਨਾਲੋਂ ਥੋੜੀ ਜਿਹੀ ਮੋਟੀ ਜੀ। ਤੇ ਜੇ ਤੁਸੀਂ ਜ਼ਿਆਦਾ ਬਰੀਕ ਬਣਾਉਣਗੇ ਫਿਰ ਇਦੋਂ ਵੀ ਕ੍ਰਿਸਪੀ ਬਣ ਜਾਣਗੀਆਂ, ਜਿਵੇਂ ਮੱਠੀਆਂ ਨਹੀਂ ਹੁੰਦੀਆਂ ਨਮਕੀਨ, ਉਵੇਂ ਬਣ ਜਾਣਗੀਆਂ ਜੀ। ਉਹ ਤੁਹਾਡੀ ਇੱਛਾ ਕਿ ਵੀ ਜਿਵੇਂ ਜਿੰਨੀਆਂ ਕੁ ਤੁਸੀਂ ਬਣਾਉਣੀਆਂ ਹੋਣ ਮੋਟੀਆਂ ਪਤਲੀਆਂ, ਉਹਦੇ ਹਿਸਾਬ ਨਾਲ ਤੁਸੀਂ ਇਹਨੂੰ ਵੇਲ ਸਕਦੇ ਹੋ। ਤੇ ਜੇਕਰ ਆਪਾਂ ਨਰਮ ਨਰਮ ਬਣਾਉਣੀਆਂ ਹੋਈਏ ਤਾਂ ਆਟਾ ਥੋੜਾ ਜਿਹਾ ਪੋਲਾ ਜਿਹਾ ਰੱਖ ਕੇ, ਵੀ ਬਾਹਲਾ ਵੀ ਨਹੀਂ, ਤੇ ਉਹਦੇ ਵਿੱਚ ਆਪਾਂ ਥੋੜਾ, ਜਦੋਂ ਆਪਾਂ ਆਟਾ ਗੁੰਨਣਾ ਉਦੋਂ ਥੋੜਾ ਜਿਹਾ ਬੇਕਿੰਗ ਸੋਡਾ ਪਾ ਦੇ ਇਹਦੇ ਵਿੱਚ, ਤੇ ਫਿਰ ਵਧੀਆ ਨਰਮ ਬਣ ਕੇ ਤਿਆਰ ਹੋ ਫੁੱਲ ਫੁੱਲ ਕੇ ਆਉਂਦੀਆਂ ਜੀ ਫਿਰ।
ਜਿਹੜਾ ਗੁਲਗੁਲਿਆਂ 'ਚ ਪੈਂਦਾ ਹੁੰਦਾ।
ਤੇ ਨਹੀਂ ਮੋਟੀਆਂ ਉਹ ਕਰ ਲਈ ਜੀ ਥੋੜੀਆਂ ਜਿਹੀਆਂ, ਫਿਰ ਵੀ ਵਧੀਆ ਰਹਿੰਦੀਆਂ ਨੇਗੀਆਂ। ਤੇ ਲਓ ਜੀ, ਹੁਣ ਆਪਾਂ ਇਹਨੂੰ ਵੇਲ ਲੈਂਦੇ ਹੈਗੇ।
ਆਹ ਦੇਖ ਲਓ ਦੋਸਤੋ, ਇੰਨੀ ਕੁ ਮੋਟੀ ਬਣਾਉਣੀ ਆਪਾਂ ਰੋਟੀ।
ਹਾਂਜੀ, ਆਟਾ ਜ਼ਿਆਦਾ ਹਾਰਡ ਤਾਂ ਹੀ ਇਹਦੀਆਂ ਕੰਨੀਆਂ ਜਿਹੀਆਂ ਉਹ ਹੋ ਰਹੀਆਂ ਨੇਗੀਆਂ ਜੀ। ਲਓ ਜੀ, ਰੋਟੀ ਆਪਾਂ ਵੇਲ ਲਈ ਤੇ ਹੁਣ ਆਪਾਂ ਇਹਨੂੰ ਕੱਟ ਕੇ ਤਿਆਰ ਕਰ ਲੈਂਦੇ।
ਬਸ ਇੰਨੀ ਕੁ ਮੋਟੀ ਕਰਨੀ ਰਮਨ ਹੈ?
ਹਾਂਜੀ। ਬਸ ਇੰਨੀ ਕੁ ਮੋਟੀ ਕਰ ਲੈਣੀ ਹੈ ਜੀ। ਮੈਂ ਪਹਿਲਾਂ ਵੀ ਕਿਹਾ, ਸ਼ੇਪ ਜਿਵੇਂ ਆਪਾਂ ਨੂੰ ਪਸੰਦ ਹੋਵੇ ਉਵੇਂ ਆਪਾਂ ਇਹਦੀ ਬਣਾ ਸਕਦੇ ਹਾਂਗੇ।
ਆਪਾਂ ਚੌਰਸ ਕੱਟ ਲਈ।
ਚੌਰਸ ਹੀ ਕੱਟਾਂਗੇ ਜੀ ਆਪਾਂ। ਵੈਸੇ ਜਦੋਂ ਉੱਥੇ ਬਣਾਉਂਦੇ ਹੁੰਦੇ ਸੀ ਜੀ ਵਹਿਣੀ ਵਾਲ, ਮੰਮੀ ਗਲਾਸ ਨਾਲ ਕੱਟਦੀ ਗੋਲ, ਬਾਹਲੀਆਂ ਟੇਸਟੀ ਲੱਗਦੀਆਂ ਸੀਗੀਆਂ। ਮੈਂ ਕਹਿੰਦੀ ਮੰਮੀ ਮੇਰੇ ਵਾਸਤੇ ਤਾਂ ਅਲੱਗ ਹੀ ਬਣਾ ਦੇ ਥੋੜੀਆਂ ਜਿਹੀਆਂ, ਤੂੰ ਮੇਰੇ ਵਾਸਤੇ ਥੋੜਾ ਜਿਹਾ ਅੱਡ ਆਟਾ ਗੁੰਨ ਲੈਂਦੀ ਤਾਂ ਮੈਨੂੰ ਤਾਂ ਬਾਹਲੀਆਂ ਸਵਾਦ, ਮੈਂ ਬਸ ਉਹੀ ਖਾਣੀਆਂ ਜਿਹੜੀਆਂ
ਜਰਾ ਚੌਰਸ ਚੌਰਸ ਦੇਖੀ, ਬਰਫੀ ਵਰਗੀਆਂ ਲੱਗਣਗੀਆਂ ਰਮਨ।
ਬਹੁਤ ਵਧੀਆ ਲੱਗਣਗੀਆਂ ਜੀ। ਤੇ ਇੱਕ ਤੁਹਾਡੇ ਨਾਲ ਮੈਂ ਨਮਕੀਨ ਰੈਸਪੀ ਵੀ ਸ਼ੇਅਰ ਕਰੂੰਗੀ ਮੱਠੀਆਂ ਦੀ, ਜਿਹੜੀ ਆਪਾਂ ਸਕੂਲ 'ਚ ਖਾਂਦੇ ਹੁੰਦੇ ਸੀਗੇ, 1 ਰੁਪਏ ਦੀ ਇੱਕ ਆਉਂਦੀ ਸੀ ਜਿਹੜੀ।
ਚਾਹ ਨਾਲ ਖਾਂਦੇ ਸੀ ਜਿਹੜੀ।
ਹਾਂਜੀ। ਤੇ ਆਹ ਵਾਲੀਆਂ ਜਿਹੜੀਆਂ ਮੱਠੀਆਂ ਨੇਗੀਆਂ, ਹੁਣ ਜਦੋਂ ਕਿਤੇ ਵੀ ਕੋਈ ਕੁੜੀ ਜਿਵੇਂ ਵਿਆਹ ਦਿੰਦੇ ਤਾਂ ਐਵੇਂ ਹੁੰਦਾ ਵੀ ਉਹਦੇ ਸਹੁਰੇ 'ਚ ਵੀ ਇਹ ਸਹੁਰੇ ਪਰਿਵਾਰ ਨੂੰ ਵੀ ਦਿੱਤੀਆਂ ਜਾਣ ਮੱਠੀਆਂ, ਕੁੜੀ ਨੂੰ ਦੇ ਕੇ ਆਉਂਦੇ ਸੀ, ਸੰਧਾਰਾ ਕਹਿ ਦਿੰਦੇ ਸੀ ਜੀ ਇਹਨੂੰ। ਤਾਂ ਸਾਡੇ ਕੀ ਕਰਦੇ ਵੀ ਜਿਵੇਂ ਹੁਣ ਕਿਸੇ ਕੁੜੀ ਦਾ ਵਿਆਹ ਹੋਇਆ ਤਾਂ ਸਾਰੇ ਘਰਾਂ ਦੀਆਂ ਰਲ ਕੇ ਜਿਵੇਂ ਵੀ ਇੱਕ ਜਣੀ ਆਟਾ ਗੁੰਨ ਲੈਂਦੀ, ਨਾਲ ਵੀ ਐਂ ਕੋਈ ਵੇਲਣ ਲੱਗ ਜਾਂਦੀ, ਕੋਈ ਕਟਾਉਣ ਲੱਗ ਜਾਂਦੀ ਇਹਦੀਆਂ ਵੀ ਮਤਲਬ ਟਿੱਕੀਆਂ, ਤੇ ਕੋਈ ਬਸ ਮਤਲਬ ਵੀ ਬਣਾਉਣ ਲੱਗ ਜਾਂਦੀ। ਸੋ ਐਵੇਂ ਉਹ ਕਰਦੇ ਹੁੰਦੇ ਸੀ ਜੀ। ਤੇ ਹੁਣ ਤਾਂ ਜਿਹੜੇ ਸਾਰੇ ਰਿਵਾਜ ਆ ਕਹਿ ਸਕਦੇ ਵੀ ਅਲੋਪ ਹੀ ਹੁੰਦੇ ਜਾ ਰਹੇ ਨੇਗੇ।
ਤੇ ਹੁਣ ਤਾਂ ਕੋਈ ਨਹੀਂ ਜੀ ਮਿਲਵਰਤਨ ਇੰਨਾ ਹੈਗਾ। ਪਰ ਪਹਿਲਾਂ ਸੱਚੀ ਕਹਿ ਸਕਦੇ ਹਾਂ ਵੀ ਵਧੀਆ ਸੀ।
ਪਹਿਲਾਂ ਵਧੀਆ ਮਤਲਬ ਆਉਂਦੇ ਜਾਂਦੇ ਸੀਗੇ ਹਨਾ, ਤੇ ਹੁਣ ਤਾਂ ਅੱਜ ਕੱਲ ਮਤਲਬ ਉਹ ਚੀਜ਼ਾਂ ਲੁਪਤ ਹੁੰਦੀਆਂ ਜਾਂਦੀਆਂ ਨੇ।
ਸਹੀ ਗੱਲ ਆ ਜੀ। ਇੱਕ ਜਿਵੇਂ ਹੁਣ ਆਪਾਂ ਵੀ ਜਿਵੇਂ ਕੋਈ ਵੀ ਧੀ ਹੁੰਦੀ ਉਹਨੂੰ ਆਪਾਂ ਐਂ ਹੁੰਦਾ ਵੀ ਚਲੋ ਦੇ ਕੇ ਆਈਏ ਵੀ ਵਿਆਹੀ ਵਰੀ ਆ, ਤਾਂ ਸਮਾਨ ਜਿਵੇਂ ਸੰਧਾਰਾ ਦੇਣ ਜਾਂਦੇ ਆ, ਵੀ ਕਹਿ ਸਕਦਾ ਵੀ ਕੋਈ ਕੁੜੀਆਂ ਭੁੱਖੀਆਂ ਨਹੀਂ ਹੁੰਦੀਆਂ, ਬਸ ਇੱਕ ਪਿਆਰ ਹੀ ਹੁੰਦਾ ਜੀ ਮਾਂ ਪਿਓ ਦਾ ਵੀ ਜਿਹੜਾ ਸਮਾਨ। ਮੈਂ ਵੀ ਕਈ ਵਾਰ ਕਹਿ ਦਿੰਦੀ ਆ ਵੀ ਬਸ ਮੰਮੀ ਇਹ ਕੀ ਕਰਨੇ ਆ ਤੁਸੀਂ, ਐਵੇਂ ਮੱਥਾ ਨਾ ਮਾਰਿਆ ਕਰੋ ਵੀ ਮੱਠਿਆਂ ਨੂੰ ਕੀ ਆ। ਵੀ ਜਿਵੇਂ ਦੀਵਾਲੀ ਹੋ ਗਈ, ਲੋਹੜੀ ਹੋ ਗਈ, ਜਾਂ ਜਿਵੇਂ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ ਹੈਗਾ, ਚੱਲੂਗਾ ਜੀ, ਤੇ ਉਦੋਂ ਜਿਹੜੀਆਂ ਚੀਜ਼ਾਂ ਨੇਗੀਆਂ ਵੀ ਬਣਾ ਕੇ ਦੇ ਕੇ ਆਉਂਦੇ ਆ, ਵੀ ਮੈਂ ਕਹਿ ਦਿੰਦੀ ਵੀ ਤੁਸੀਂ ਬਣਾਉਣੀਆਂ ਤਾਂ ਆਉਂਦੀਆਂ ਵੀ ਬਸ ਕੀ ਲੋੜ ਆ, ਤਾਂ ਵੀ ਕਹਿ ਸਕਦੇ ਵੀ ਉਹਨਾਂ ਦਾ ਪਿਆਰ ਹੀ ਹੁੰਦਾ, ਕਹਿ ਦਿੰਦੇ ਨਹੀਂ ਨਹੀਂ ਦੇ ਕੇ ਜਾਵਾਂਗੇ, ਤੇ ਮੇਰੇ ਵਾਸਤੇ ਸਪੈਸ਼ਲ ਆਉਂਦੀਆਂ ਜੀ ਇਹ ਚੀਜ਼ਾਂ ਬਣ ਕੇ।
ਤੇ ਹੁਣ ਦੋਸਤੋ ਆਪਾਂ ਸਾਰੀਆਂ ਮਤਲਬ ਮੈਂ ਇੱਕ ਵਾਰੀ ਚੌਰਸ ਚੌਰਸ ਕਟਾ ਲਗੇ ਰਮਨ ਤੋਂ।
ਹਾਂਜੀ, ਸਾਰੇ।
ਇੰਨੀ ਕੁ ਮੋਟਾਈ ਵਾਲੇ ਆਪਾਂ ਜਿਹੜੇ ਪੀਸ ਆ ਉਹ ਬਣਾ ਲੈਣੇ ਆ।
ਜ਼ਿਆਦਾ ਨਰਮ ਬਣਾਉਣੀ, ਥੋੜ੍ਹੀਆਂ ਜਿਹੀ ਮੋਟੀਆਂ ਕੱਟ ਲਈ ਜੀ। ਜ਼ਿਆਦਾ ਹਾਰਡ ਹੀ ਆ, ਮਤਲਬ ਇਹ ਹਾਰਡ ਤਾਂ ਹੁੰਦੀਆਂ ਨਹੀਂ ਹੈਗੀਆਂ, ਹੁਣ ਕ੍ਰਿਸਪੀ ਬਣ ਜਾਣੀ ਹੈ ਜੀ, ਖਾਣ 'ਚ ਟੇਸਟੀ। ਤੇ ਲਓ ਜੀ, ਸਾਰੀਆਂ ਆਪਾਂ ਕੱਟ ਕੱਟ ਕੇ ਤਿਆਰ ਕਰ ਲੈਂਦੇ। ਲਓ ਜੀ, ਮੱਠੀਆਂ ਆਪਾਂ ਸਾਰੀਆਂ ਕੱਟ ਕੇ ਤਿਆਰ ਕਰ ਲਈਆਂ। ਜਿਹੜਾ ਆਸੇ ਪਾਸਿਓਂ ਬਚਿਆ ਸੀਗਾ ਉਹਦੇ ਆਪਾਂ ਇਸ ਪ੍ਰਕਾਰ ਆ ਤਿਆਰ ਕਰ ਲਏ ਜੀ, ਬਿਸਕੁਟ ਜੇ ਗੋਲ ਗੋਲ ਬਣਾ ਕੇ। ਤੇ ਇੱਧਰ ਆਪਣਾ ਜਿਹੜਾ ਤੇਲ ਆ ਉਹ ਫੁੱਲ ਗਰਮ ਹੋ ਗਿਆ। ਹੁਣ ਆਪਾਂ ਇਹਨੂੰ ਗੈਸ ਨੂੰ ਮੀਡੀਅਮ ਤੇ ਕਰਤਾ ਤੇ ਇਹਦੇ ਵਿੱਚ ਆਪਾਂ ਇੱਕ ਇੱਕ ਕਰਕੇ ਪਾਈ ਜਾਵਾਂਗੇ ਜੀ। ਸਾਰੀਆਂ ਮੱਠੀਆਂ ਆਪਾਂ ਇਸ ਪ੍ਰਕਾਰ ਪਕਾ ਲਾਂਗੇ ਜੀ, ਥੋੜ੍ਹੀਆਂ ਥੋੜ੍ਹੀਆਂ ਪਾ ਕੇ ਹਿਲਾਉਂਦੇ ਰਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਹ ਪੱਕ ਜਾਣ ਜੀ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇਗੀਆਂ। ਗੈਸ ਦੀ ਜਿਹੜੀ ਫਲੇਮ ਆ ਉਹ ਆਪਾਂ ਮੀਡੀਅਮ ਹੀ ਰੱਖਣੀ ਆ। ਕੇਰਾਂ ਇੱਕ ਵਾਰ ਆਪਾਂ ਇਹਨੂੰ ਗਰਮ ਕਰ ਲੈਣਾ, ਕਿਉਂਕਿ ਜੇਕਰ ਆਪਾਂ ਇੱਕਦਮ ਪਕਾਵਾਂਗੇ ਫਿਰ ਇਹ ਉੱਪਰੋਂ ਉੱਪਰੋਂ ਮਤਲਬ ਕਾਲੀਆਂ ਹੋ ਜਾਣਗੀਆਂ, ਵਿੱਚੋਂ ਨਹੀਂ ਇਹ ਪੱਕਣੀਆਂ ਚੰਗੀ ਤਰ੍ਹਾਂ। ਇਸ ਕਰਕੇ ਮੀਡੀਅਮ ਹੀ ਰੱਖਣੀ ਜਿਹੜੀ ਗੈਸ ਦੀ ਫਲੇਮ ਆ ਗਈ।
ਮੀਡੀਅਮ ਤੇ ਜਮਾਂ ਮੀਡੀਅਮ ਤੇ ਪਕਾਉਣਾ।
ਹਾਂਜੀ, ਮੀਡੀਅਮ ਤੇ ਰੱਖ ਕੇ ਪਕਾਵਾਂਗੇ ਤਾਂ ਕ੍ਰਿਸਪੀ ਵੀ ਹੋਣਗੀਆਂ, ਟੇਸਟੀ ਵੀ ਬਣਨਗੀਆਂ, ਮਤਲਬ ਵੀ ਮੂੰਹ 'ਚ ਵੀ ਘੁਲਣਗੀਆਂ ਤੇ ਆਪਾਂ ਨੂੰ ਕਰੜੀਆਂ ਵੀ ਨਹੀਂ ਲੱਗਣੀਆਂ ਤੇ ਟੇਸਟੀ ਵੀ ਬਹੁਤ ਬਣਨਗੀਆਂ ਜੀ। ਮੈਂ ਮੀਡੀਅਮ ਤੇ ਰੱਖਿਆ ਹੋਇਆ ਜੀ।
ਹੁਣ ਕਿੰਨਾ ਟਾਈਮ ਪਕਾਉਣਾ ਰਮਨ ਇਹਨੂੰ?
ਜਿੰਨਾ ਚਿਰ ਇਹ ਬਰਾਊਨ ਨਹੀਂ ਹੁੰਦੀਆਂ ਜੀ।
ਬਰਾਊਨ ਹੋਣ ਤੱਕ ਪਕਾ ਲੈਣੀ।
ਤੇ ਲਓ ਜੀ, ਦੇਖ ਸਕਦੇ ਹੋ ਵੀ ਕਿੰਨਾ ਪਿਆਰਾ ਕਲਰ ਆ ਗਿਆ। ਬਸ ਥੋੜ੍ਹੀਆਂ ਜਿਹੀਆਂ ਹੋਰ ਪਕਾ ਲਈ ਜੀ, ਫਿਰ ਬਣ ਕੇ ਬਿਲਕੁਲ ਤਿਆਰ ਹੋ ਜਾਣਗੀਆਂ। ਤੇ ਇਸ ਪ੍ਰਕਾਰ ਹੀ ਆਪਾਂ ਜਿਹੜੀਆਂ ਸਾਰੀਆਂ ਮੱਠੀਆਂ ਨੇ ਉਹ ਪਕਾ ਲਾਂਗੇ। ਜਦੋਂ ਆਪਾਂ ਇਹਨਾਂ ਨੂੰ ਕੱਢ ਦਾਂਗੇ, ਥੋੜ੍ਹਾ ਜਿਹਾ ਫਲੇਮ ਫੁੱਲ ਕਰਕੇ ਤੇਲ ਨੂੰ ਫੇਰ ਗਰਮ ਕਰ ਲੈਣਾ, ਫੇਰ ਮੱਠੀਆਂ ਪਾ ਦਾਂਗੇ, ਫੇਰ ਮੀਡੀਅਮ ਤੇ ਕਰ ਲੈਣਾ। ਤੇ ਇਸ ਪ੍ਰਕਾਰ ਆਪਾਂ ਜਿਹੜੀਆਂ ਸਾਰੀਆਂ ਮੱਠੀਆਂ ਬਣਾ ਕੇ ਤਿਆਰ ਕਰ
ਮਤਲਬ ਇਹ ਕੱਢ ਕੇ ਇੱਕ ਵਾਰੀ ਆਪਾਂ ਹੁਣ ਇਹਨਾਂ ਨੂੰ ਕੱਢ ਲੈਣਾ ਰਮਨ।
ਹਾਂਜੀ।
ਤੇ ਕੱਢ ਕੇ ਫੇਰ ਇੱਕ ਵਾਰੀ ਸਿਲੰਡਰ ਫੁੱਲ ਤੇ ਕਰ ਦੇਣਾ, ਤੇਲ ਗਰਮ ਕਰ ਲੈਣਾ
ਫਿਰ। ਬਸ ਹੁਣ ਜਿਹੜਾ ਫਲੇਮ ਆ ਜੀ ਉਹ ਮੈਂ ਫੁੱਲ ਤੇ ਕਰਤਾ, ਕੱਢਦੇ ਕੱਢਦੇ ਗਰਮ ਹੋ ਜੂ ਤੇਲ ਸਮਾਰ ਕੇ।
ਫਿਰ ਮੀਡੀਅਮ ਤੇ। ਕਲਰ ਦੇਖੋ ਦੋਸਤੋ ਕਿੰਨਾ ਪਿਆਰਾ ਆਇਆ।
ਹਾਂਜੀ।
ਇੰਨਾ ਸੋਹਣਾ ਕਲਰ ਤੇ ਮੂੰਹ 'ਚ ਪਾਣੀ ਆਪ ਹੀ ਦੇਖ ਕੇ ਆ ਜਾਂਦਾ ਨਾ।
ਤੇ ਤੁਹਾਨੂੰ ਮੈਂ ਤੋੜ ਕੇ ਵੀ ਦਿਖਾਉਂਗੀ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇਗੀਆਂ ਇਹ। ਚਲੋ ਜੀ, ਤੇਲ ਨੁੱਚੜੀ ਜਾਊਗਾ ਤੇ ਇਹਦੇ ਵਿੱਚ ਆਪਾਂ ਇੱਕ ਇੱਕ ਕਰਕੇ ਪਾਉਂਦੇ ਜਾਵਾਂਗੇ। ਸਾਰੀਆਂ ਇਕੱਠੀਆਂ ਨਹੀਂ ਸਿੱਟਣੀਆਂ, ਉਹ ਤਾਂ ਵੈਸੇ ਤਾਂ ਇਹ ਜੁੜਦੀਆਂ ਵੀ ਨਹੀਂ, ਪਰ ਕਈ ਵਾਰ ਜਿਵੇਂ ਆਟਾ ਢਿੱਲਾ ਤਾਂ ਜੁੜ ਵੀ ਸਕਦੀਆਂ ਨੇ। ਇਸ ਕਰਕੇ ਇੱਕ ਇੱਕ ਇਹਦੇ ਵਿੱਚ ਆਪਾਂ ਪਾਉਂਦੇ ਜਾਵਾਂਗੇ। ਕਾਫੀ ਸਾਰੀਆਂ ਪਾ ਲੈਣੀਆਂ ਨੇਗੀਆਂ ਤੇ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਵੀ ਚਾਰ ਚੁਫੇਰੋਂ ਵਧੀਆ ਪੱਕ ਕੇ ਤਿਆਰ ਹੋ ਜਾਣ ਜੀ। ਤੇ ਬਹੁਤ ਹੀ ਟੇਸਟੀ ਬਣਦੇ ਨੇ, ਤੁਸੀਂ ਵੀ ਇਸ ਪ੍ਰਕਾਰ ਜ਼ਰੂਰ ਟਰਾਈ ਕਰਨਾ ਜੀ। ਪਹਿਲਾਂ ਕੀ ਹੁੰਦਾ ਸੀਗਾ ਆ, ਹੁਣ ਤਾਂ ਸਾਰੇ ਜਣੇ ਜਿਵੇਂ ਮਿੱਠਾ ਘੱਟ ਹੀ ਖਾਂਦੇ ਨੇ, ਕੋਈ ਇੰਨਾ ਖਾਂਦਾ ਨਹੀਂ ਜੀ ਇਸ ਟਾਈਮ 'ਚ। ਪਹਿਲਾਂ ਮਤਲਬ ਮਿੱਠਾ ਬਹੁਤ ਖਾਂਦੇ ਸੀ। ਸਾਡੇ ਤਾਂ ਨਾ ਦੋ ਦੋ ਮੰਜੇ ਮਤਲਬ ਚੁੰਨੀਆਂ ਜਾਂ ਕੱਪੜਾ ਵਿਛਾ ਕੇ ਮੰਜੇ ਤੇ, ਤੇ ਮੰਮੀ ਤੇ ਮੈਂ ਲੱਗ ਜਾਂਦੇ, ਹੋਰ ਲੱਗ ਜਾਂਦੇ ਤਾਈ ਵਰਗੀ, ਤੇ ਕੱਟ ਕੱਟ ਕੇ ਅਸੀਂ ਤੇ ਸਾਰਾ ਮੰਜਾ ਭਰ ਲੈਂਦੇ ਤੇ ਫੇਰ ਪਕਾਉਂਦੇ ਜੀ ਉਹਨੂੰ ਕੜਾਹੀਏ 'ਚ ਪਾ ਕੇ ਤੇਲ ਚੁੱਲ੍ਹੇ ਤੇ।
ਲਓ ਜੀ, ਚੈੱਕ ਕਰੋ ਜੀ ਕਿਵੇਂ ਬਣੀਆਂ ਨੇ। ਲਓ ਜੀ, ਸਾਰੀਆਂ ਬਣ ਕੇ ਬਿਲਕੁਲ ਤਿਆਰ ਨੇ ਜੀ ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਤੇ ਗਰਮ ਗਰਮ ਆਪਾਂ ਸਰਵ ਕਰਾਂਗੇ। ਸੋ ਚਾਹ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਜਦੋਂ ਵੀ ਭੁੱਖ ਲੱਗੇ ਤਾਂ ਆਪਾਂ ਇਹਨੂੰ ਕੱਢ ਕੇ ਖਾ ਸਕਦੇ ਹਾਂ। ਮਤਲਬ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ, ਕੋਈ ਐਵੇਂ ਨਹੀਂ ਹੈਗੀ ਵੀ ਇੱਕ ਦੋ ਦਿਨ ਹੀ ਰਹਿਣਗੀਆਂ। ਇਹ ਮਹੀਨੇ ਤੱਕ ਪਈਆਂ ਰਹਿੰਦੀਆਂ ਨੇ ਜੀ ਤੇ ਵਧੀਆ ਇਹ ਖਰਾਬ ਵੀ ਨਹੀਂ ਹੁੰਦੀਆਂ, ਬਹੁਤ ਹੀ ਵਧੀਆ ਪਈਆਂ ਰਹਿੰਦੀਆਂ ਨੇ। ਤੇਲ ਆਪਾਂ ਚੰਗੀ ਤਰ੍ਹਾਂ ਨਿਚੋੜ ਲੈਂਦੇ ਹੈਗੇ ਤੇ ਸਾਡੇ ਡੈਵੀ ਦੇ ਦੋਸਤ ਵੀ ਆਏ ਹੋਏ ਨੇਗੇ, ਮਤਲਬ ਬੱਚੇ ਖੇਡਣ ਆਏ ਹੋਏ ਨੇ, ਸੋ ਉਹਨਾਂ ਨੂੰ ਵੀ ਖਵਾਵਾਂਗੇ ਚਾਹ ਦੇ ਨਾਲ ਗਰਮ ਗਰਮ। ਤੇ ਤੁਸੀਂ ਵੀ ਕ੍ਰਿਸਪੀ ਕ੍ਰਿਸਪੀ ਟੇਸਟੀ ਟੇਸਟੀ ਘਰੇ ਬਣਾ ਸਕਦੇ ਹੋ ਇਸ ਪ੍ਰਕਾਰ ਤੇ ਇੰਜੋਏ ਕਰ ਸਕਦੇ ਹੋ। ਹੁਣ ਜਿਵੇਂ ਸਾਉਣ ਦਾ ਮਹੀਨਾ ਆਊਗਾ ਤਾਂ ਇਹੀ ਕੁਝ ਚੱਲਦਾ ਜੀ ਪਿੰਡਾਂ 'ਚ ਤਾਂ, ਗੁਲਗੁਲੇ, ਮੱਠੀਆਂ। ਤੇ ਤੁਸੀਂ ਜਿਹੜੀਆਂ ਕ੍ਰਿਸਪੀ ਮੱਠੀਆਂ ਨੇ ਉਹ ਇਸ ਪ੍ਰਕਾਰ ਤਿਆਰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਚਾਹੋ ਵੀ ਪੋਲੀਆਂ ਮੱਠੀਆਂ ਦੀ ਰੈਸਪੀ ਵੀ ਸਾਂਝੀ ਕਰੀਏ ਤਾਂ ਉਹ ਤੁਸੀਂ ਕਮੈਂਟ ਕਰ ਦਿਓ ਜੀ, ਉਹ ਵੀ ਆਪਾਂ ਬਣਾ ਲਾਂਗੇ।
ਹਾਂਜੀ, ਨਮਕੀਨ ਮੱਠੀਆਂ ਵੀ ਇੱਕ ਦਿਨ ਜ਼ਰੂਰ ਸਾਂਝੀਆਂ ਕਰਾਂਗੇ ਜੀ ਬਣਾ ਕੇ।
ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਵੀ ਅੰਦਰ ਵੀ ਇਹ ਬਿਲਕੁਲ ਪੱਕ ਕੇ ਤਿਆਰ ਹੈ, ਬਹੁਤ ਹੀ ਨਰਮ ਤੇ ਟੇਸਟੀ ਬਣ ਕੇ ਤਿਆਰ।
ਕੈਮਰਾ ਮੈਂ ਹੁਣ ਨੇੜੇ ਲਿਆਂਦਾ ਜੀ, ਹੁਣ ਇੱਕ ਹੋਰ ਤੋੜ ਕੇ ਦਿਖਾ ਦਿਓ।
ਹਾਂਜੀ। ਲਓ ਜੀ।
ਦੇਖੋ ਦੋਸਤੋ, ਕਿੱਡੀ ਘੈਂਟ ਅੰਦਰੋਂ ਭੁਰਭੁਰੀ ਬਣੀ ਹੈਗੀ।
ਹਾਂਜੀ।
ਤੇ ਕ੍ਰਿਸਪੀ ਕ੍ਰਿਸਪੀ ਹੈ ਨਾ।
ਹਾਂਜੀ, ਤੇ ਸੋ ਤੁਸੀਂ ਵੀ ਇੰਜੋਏ ਕਰ ਸਕਦੇ ਹੋ ਇਸ ਪ੍ਰਕਾਰ ਬਣਾਉਣਾ ਜੀ। ਸੋ ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।